ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਕੌਰ ਹੈ। ਮੈਂ ਪਿੰਡ ਜਟਾਣਾ ਖੁਰਦ, ਜ਼ਿਲ੍ਹਾ ਮਾਨਸਾ ਦੀ ਰਹਿਣ ਵਾਲੀ ਹਾਂ। ਹੁਣ ਮੈਂ CM Di Yogshala ਵਿੱਚ ਐਜ ਏ ਸੁਪਰਵਾਈਜ਼ਰ ਮਾਨਸਾ ਜ਼ਿਲ੍ਹੇ ਦੇ ਵਿੱਚ ਕੰਮ ਕਰ ਰਹੀ ਹਾਂ। ਕਿਤੇ ਵੀ ਯੋਗ ਦੇ ਪ੍ਰਤੀ ਕੋਈ ਰੁਜ਼ਗਾਰ ਨਹੀਂ ਸੀ। ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਸਾਨੂੰ ਇਸ ਯੋਗ ਦੇ ਵਿੱਚ ਰੁਜ਼ਗਾਰ ਮਿਲਿਆ। CM Di Yogshala ਦੇ ਵਿੱਚ ਕੰਮ ਕਰਕੇ ਲੋਕਾਂ ਦੀ ਸੇਵਾ ਕਰ ਰਹੇ ਹਾਂ। ਇਸ ਸੇਵਾ ਦਾ ਮਾਨਸਾ ਜ਼ਿਲ੍ਹੇ ਦੇ ਵਿੱਚ ਲੋਕ ਬਹੁਤ ਬਹੁਤ ਲਾਭ ਉਠਾ ਰਹੇ ਹਨ ਤੇ ਮੈਂ ਬਹੁਤ ਖੁਸ਼ਕਿਸਮਤ ਸਮਝਦੀ ਹਾਂ ਵੀ ਮੈਨੂੰ ਇਸ CM Di Yogshala ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਯੋਗ ਕਰਕੇ ਅਸੀਂ ਕਈ ਬਿਮਾਰੀਆਂ ਤੋਂ, ਜਿਵੇਂ ਕਾਮਨ ਡਿਸੀਜ਼ ਹੋ ਗਈਆਂ, diabetes, constipation, back pain, normal ਜੋ ਹਰ ਇੱਕ ਨੂੰ ਪ੍ਰੋਬਲਮ ਹੈ, ਤਾਂ ਪੰਜਾਬ ਦੇ ਵਿੱਚ ਇਸ CM Di Yogshala ਨੂੰ ਲੈ ਕੇ ਅਸੀਂ ਮਤਲਬ ਸਾਰੀਆਂ ਬਿਮਾਰੀਆਂ ਤੋਂ ਨਾਰਮਲੀ ਡੇਲੀ ਯੋਗ ਨੂੰ ਆਪਣੀ ਲਾਈਫ ਦੇ ਵਿੱਚ ਲੈ ਕੇ ਛੁਟਕਾਰਾ ਪਾ ਰਹੇ ਆ ਤੇ ਲੋਕ ਇਸ ਸਕੀਮ ਦਾ ਬਹੁਤ ਬਹੁਤ ਲਾਭ ਉਠਾ ਰਹੇ ਆ। ਇਸ ਟਾਈਮ ਮੈਂ ਕੇਸੀ ਕਾਲਜ ਇੰਸਟੀਚਿਊਟ ਦੇ ਵਿੱਚ ਸਾਡੀ ਯੋਗ ਦੇ ਐਜ ਏ ਸੁਪਰਵਾਈਜ਼ਰ ਸਾਡੀ ਟ੍ਰੇਨਿੰਗ ਲੱਗੀ ਹੈ ਤੇ ਇੱਥੇ ਅਸੀਂ 320 ਟ੍ਰੇਨਰ ਜੋ ਯੋਗ ਦੇ ਵਿੱਚ ਰੱਖੇ ਗਏ ਹਨ, ਉਹਨਾਂ ਨੂੰ ਟ੍ਰੇਨਿੰਗ ਦੇਣ ਦੇ ਲਈ ਕੇਸੀ ਕਾਲਜ ਨਵਾਂ ਸ਼ਹਿਰ ਦੇ ਵਿੱਚ ਆਏ ਹੋਏ ਹਾਂ। ਪੰਜਾਬ ਸਰਕਾਰ ਤੇ CM Bhagwant Mann ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੋ CM Di Yogshala ਦੀ ਸਕੀਮ ਨੂੰ ਪੰਜਾਬ ਵਿੱਚ ਲੈ ਕੇ ਆਏ।